ਉਹ ਗੁਰਦੁਆਰਾ ਸਾਹਿਬ ਜਿੱਥੇ ਲੰਗਰ ਤਾਂ ਤਿਆਰ ਹੁੰਦਾ ਏ ਪਰ ਛਕਾਇਆ ਨਹੀਂ ਜਾਂਦਾ, ਆਖਿਰ ਕਿਉ ਇਸ ਗੁਰਦੁਆਰਾ ਸਾਹਿਬ ਵਿਖੇ ਲੰਗਰ ਛਕਣ ਦੀ ਮਨਾਹੀ ਏ? ਵਿਆਹੇ ਹੋਣ ਦੇ ਬਾਵਜੂਦ ਵੀ ਕਿਉਂ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਇਸ਼ਨਾਨ ਕਰਨ ਆਉਣ ਵਾਲੇ ਨੂੰ ਗ੍ਰਸਤ ਕਰਨ ਤੋਂ ਰੋਕਿਆ ਜਾਂਦਾ ਹੈ? ਕੀ ਹੈ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਤੇ ਕਿਉਂ ਪੰਚਮ ਪਾਤਸ਼ਾਹ ਨੇ ਸੰਗਤ ਨੂੰ ਇੱਥੋਂ ਲੰਗਰ ਨਾ ਛਕਣ ਦਾ ਹੁਕਮ ਕੀਤਾ ਹੈ? ਉਹ ਕਿਹੜੀ ਲਾ ਇਲਾਜ ਬਿਮਾਰੀ ਹੈ ਜਿਸ ਦਾ ਇਲਾਜ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਇਸ਼ਨਾਨ ਕਰਨ ਦੇ ਨਾਲ ਹੁੰਦਾ ਹੈ? ਕਿੱਥੇ ਹੈ ਇਹ ਗੁਰਦੁਆਰਾ ਸਾਹਿਬ ਜਿੱਥੇ ਗੁਰੂ ਸਾਹਿਬ ਦੀ ਬਖਸ਼ਿਸ਼ਾਂ ਦੀ ਕਲਾ ਅੱਜ ਵੀ ਵਰਤ ਰਹੀ ਹੈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣੇ ਤੁਸੀਂ ਵੀਡੀਓ ਦੀ ਇੰਟਰੋ ਦੇਖ ਕੇ ਹਟੇ ਜੇ ਤੇ ਜਿਵੇਂ ਕਿ ਮੈਂ ਇੰਟਰੋ ਦੇ ਵਿੱਚ ਦੱਸਿਆ ਕਿ ਲੰਗਰਾਂ ਦੀ ਸਾਡੇ ਇਤਿਹਾਸ ਦੇ ਵਿੱਚ, ਸਾਡੇ ਸਿੱਖ ਧਰਮ ਦੇ ਵਿੱਚ ਬਹੁਤ ਵੱਡੀ ਮਹੱਤਤਾ ਹੈ ਤੇ ਇਸ ਦਾ ਅੰਦਾਜ਼ਾ ਆਪਾਂ ਇੱਥੋਂ ਹੀ ਲਾ ਸਕਦੇ ਹਾਂ ਕਿ ਗੁਰੂ ਸਾਹਿਬ ਨੇ ਸਾਨੂੰ ਹੁਕਮ ਕੀਤਾ ਆ, ਪਹਿਲੇ ਲੰਗਰ ਪਾਛੇ ਸੰਗਤ। ਭਾਵ ਕਿ ਜਦੋਂ ਵੀ ਕੋਈ ਸਿੱਖ ਗੁਰੂ ਸਾਹਿਬ ਦੇ ਦਰਸ਼ਨਾਂ ਵਾਸਤੇ ਆਵੇ ਤਾਂ ਪਹਿਲਾਂ ਪੰਗਤ ਵਿੱਚ ਬੈਠ ਕੇ ਲੰਗਰ ਜ਼ਰੂਰ ਛਕੇ। ਪਰ ਦੁਨੀਆ ਤੇ ਇੱਕ ਅਜਿਹਾ ਗੁਰਦੁਆਰਾ ਸਾਹਿਬ ਵੀ ਹੈ ਜਿੱਥੇ ਸਾਨੂੰ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਹੁਕਮ ਕੀਤਾ ਹੈ ਕਿ ਇੱਥੋਂ ਲੰਗਰ ਨਹੀਂ ਛਕਣਾ। ਹੁਣ ਉਹ ਗੁਰਦੁਆਰਾ ਸਾਹਿਬ ਕਿੱਥੇ ਆ, ਗੁਰੂ ਸਾਹਿਬ ਨੇ ਹੁਕਮ ਕਿਉਂ ਕੀਤਾ ਤੇ ਇਹਦਾ ਸਾਰਾ ਇਤਿਹਾਸ ਕੀ ਆ, ਅੱਜ ਦੀ ਆਪਣੀ ਇਸ ਵੀਡੀਓ ਦੇ ਵਿੱਚ ਆਪਾਂ ਇਹਦੇ ਬਾਰੇ ਗੱਲ ਕਰਾਂਗੇ। ਪਰ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਇੱਕ ਬੇਨਤੀ ਜ਼ਰੂਰ ਕਰੂੰਗਾ ਕਿ ਜਿਹੜੇ ਨਵੇਂ ਵਿਊਅਰ ਸਾਡੇ ਚੈਨਲ ਦੇ ਉੱਪਰ ਆਏ ਨੇ, ਉਹ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹੋ ਜਿਹੀ ਸਿੱਖ ਇਤਿਹਾਸ ਨਾਲ ਸੰਬੰਧਿਤ ਜਾਣਕਾਰੀ ਭਰੀ ਭਰਪੂਰ ਵੀਡੀਓ ਅਪਲੋਡ ਕਰੀਏ ਆਪਣੇ ਚੈਨਲ ਤੇ, ਤਾਂ ਉਹਦਾ ਜਿਹੜਾ ਲਿੰਕ ਆ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ। ਤੇ ਜਿਨ੍ਹਾਂ ਨੇ ਪਹਿਲਾਂ ਤੋਂ ਹੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਆ, ਉਹ ਆਪਣੀ ਸਬਸਕ੍ਰਿਪਸ਼ਨ ਨੂੰ ਇੱਕ ਵਾਰ ਅਪਡੇਟ ਵੀ ਕਰ ਲੈਣ। ਸਬਸਕ੍ਰਾਈਬ ਦੇ ਨਾਲ ਹੀ ਇੱਕ ਤੁਸੀਂ ਦੇਖੋਗੇ ਜੁਆਇਨ ਦਾ ਬਟਨ ਵੀ ਆ ਰਿਹਾ, ਉਹਦੇ ਤੇ ਕਲਿੱਕ ਕਰਕੇ ਤੁਸੀਂ ਸਾਨੂੰ ਜੁਆਇਨ ਵੀ ਕਰ ਸਕਦੇ ਹੋ ਤੇ ਪੱਕੇ ਤੌਰ ਤੇ ਸਾਡੇ ਨਾਲ ਜੁੜ ਸਕਦੇ ਹੋ। ਹੁਣ ਜ਼ਿਆਦਾ ਸਮਾਂ ਨਾ ਲੈਂਦਾ ਆ, ਆਪਾਂ ਅੱਜ ਦੀ ਆਪਣੀ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਮਾਂ ਜਦੋਂ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਹੈ। ਅਸੀਂ ਸਾਰੇ ਜਾਣਦੇ ਹਾਂ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ 5 ਜੁਲਾਈ 1595 ਨੂੰ ਹੋਇਆ ਸੀ। ਗੁਰੂ ਅਰਜਨ ਪਾਤਸ਼ਾਹ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪ੍ਰਕਾਸ਼ ਤੋਂ ਇੰਨੇ ਜ਼ਿਆਦਾ ਖੁਸ਼ ਸਨ ਕਿ ਉਹਨਾਂ ਨੇ ਇੱਕ ਨਵਾਂ ਨਗਰ ਵਸਾਉਣ ਬਾਰੇ ਸੋਚਿਆ ਤੇ ਇਸ ਤੋਂ ਬਾਅਦ ਉਹਨਾਂ ਨੇ ਸ਼੍ਰੀ ਤਰਨਤਾਰਨ ਸਾਹਿਬ ਦੀ ਨੀਂਹ ਰੱਖੀ। 1596 ਦੇ ਵਿੱਚ ਗੁਰੂ ਅਰਜਨ ਪਾਤਸ਼ਾਹ ਜੀ ਨੇ ਤਰਨਤਾਰਨ ਸਾਹਿਬ ਵਿਖੇ ਅੰਮ੍ਰਿਤ ਸਰੋਵਰ ਦੀ ਖੁਦਾਈ ਸ਼ੁਰੂ ਕਰਵਾ ਦਿੱਤੀ। ਨੇੜੇ ਤੇੜੇ ਦੀਆਂ ਜਿੰਨੀਆਂ ਵੀ ਸੰਗਤਾਂ ਸਨ, ਸ਼੍ਰੀ ਤਰਨਤਾਰਨ ਸਾਹਿਬ ਵਿਖੇ ਸ਼ੁਰੂ ਕੀਤੀ ਗਈ ਸਰੋਵਰ ਦੀ ਸੇਵਾ ਵਿੱਚ ਆਪਣਾ ਹਿੱਸਾ ਪਾਉਣ ਵਾਸਤੇ ਸ਼੍ਰੀ ਤਰਨਤਾਰਨ ਸਾਹਿਬ ਵਿਖੇ ਪਹੁੰਚਣਾ ਸ਼ੁਰੂ ਹੋ ਗਈਆਂ। ਤਰਨਤਾਰਨ ਸਾਹਿਬ ਤੋਂ 10 ਕੁ ਕਿਲੋਮੀਟਰ ਦੂਰ ਇੱਕ ਪਿੰਡ ਪੈਂਦਾ ਸੀ, ਪਿੰਡ ਚੰਬਲ। ਉੱਥੋਂ ਦੇ ਗੁਰਸਿੱਖ ਸਨ ਬਾਬਾ ਸਿੱਧਸਰ ਸਾਈਂ ਜੀ। ਬਾਬਾ ਸਿੱਧਸਰ ਸਾਈਂ ਜੀ ਬਾਰੇ ਮੈਂ ਦੱਸ ਦਿਆਂ ਕਿ ਬਾਬਾ ਸਿੱਧਸਰ ਸਾਈਂ ਜੀ ਬਹੁਤ ਹੀ nitnem ਸਨ। ਉਹ ਹਰ ਰੋਜ਼ ਇਸ਼ਨਾਨ ਕਰਦੇ, ਆਪਣਾ nitnem ਕਰਦੇ ਤੇ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਤਰਨਤਾਰਨ ਸਾਹਿਬ ਵਿਖੇ ਸਰੋਵਰ ਦੀ ਸੇਵਾ ਚੱਲ ਰਹੀ ਆ, ਤਾਂ ਬਾਬਾ ਜੀ ਹਰ ਰੋਜ਼ ਆਪਣੇ ਘਰੋਂ ਹੀ ਪ੍ਰਸ਼ਾਦਾ ਪਾਣੀ ਛਕਦੇ, ਆਪਣੇ ਘਰੋਂ ਹੀ ਕਹੀ ਤੇ ਟੋਕਰਾ ਲੈਂਦੇ ਤੇ ਸ਼੍ਰੀ ਤਰਨਤਾਰਨ ਸਾਹਿਬ ਵੱਲ ਨੂੰ ਚਾਲੇ ਪਾ ਦਿੰਦੇ। ਰਸਤੇ ਵਿੱਚ ਉਹਨਾਂ ਨੂੰ ਜੋ ਵੀ ਬਾਲਣ ਲੱਕੜ ਮਿਲਦੀ, ਉਹ ਵੀ ਇਕੱਠਿਆਂ ਕਰਦੇ ਜਾਂਦੇ, ਤਾਂ ਜੋ ਉੱਥੇ ਜਾ ਕੇ ਗੁਰੂ ਕੇ ਲੰਗਰਾਂ ਵਾਸਤੇ ਇਹਨਾਂ ਨੂੰ ਵਰਤਿਆ ਜਾ ਸਕੇ। ਬਾਬਾ ਸਿੱਧਸਰ ਸਾਈਂ ਜੀ ਬਿਨਾਂ ਨਾਗਾ ਪਾਇਆਂ ਹਰ ਰੋਜ਼ Tarn Taran ਸਾਹਿਬ ਜਾਂਦੇ, ਉਸ ਸਰੋਵਰ ਦੀ ਸੇਵਾ ਕਰਦੇ। ਹੁਣ ਜਿਵੇਂ ਕਿ ਵੀਡੀਓ ਦੇ ਵਿੱਚ ਮੈਂ ਪਹਿਲਾਂ ਦੱਸਿਆ ਕਿ ਬਾਬਾ ਸਿੱਧਸਰ ਸਾਈਂ ਜੀ ਆਪਣੇ ਘਰੋਂ ਹੀ ਪ੍ਰਸ਼ਾਦਾ ਪਾਣੀ ਛਕ ਕੇ ਜਾਂਦੇ ਸਨ ਸਰੋਵਰ ਦੀ ਸੇਵਾ ਵਾਸਤੇ। ਸੋ ਬਾਬਾ ਜੀ Tarn Taran ਸਾਹਿਬ ਜਾ ਕੇ ਸਰੋਵਰ ਦੀ ਸੇਵਾ ਕਰਦੇ ਰਹਿੰਦੇ, ਪਰ ਕਦੀ ਵੀ ਲੰਗਰ ਦੇ ਵਿੱਚੋਂ ਪ੍ਰਸ਼ਾਦਾ ਪਾਣੀ ਨਾ ਛਕਦੇ। ਸੋ ਇਸੇ ਤਰ੍ਹਾਂ ਇੱਕ ਵਾਰ ਦੀ ਗੱਲ ਹੈ ਕਿ ਸਾਰੀ ਸੰਗਤ ਸੇਵਾ ਕਰ ਰਹੀ ਹੁੰਦੀ ਆ, ਗੁਰੂ ਅਰਜਨ ਪਾਤਸ਼ਾਹ ਜੀ ਸੰਗਤ ਦੀ ਨਿਗਰਾਨੀ ਕਰ ਰਹੇ ਹੁੰਦੇ ਨੇ ਕਿ ਇੱਕ ਕੋਹੜੀ ਗੁਰੂ ਅਰਜਨ ਪਾਤਸ਼ਾਹ ਜੀ ਦੇ ਕੋਲ ਆਉਂਦਾ ਹੈ ਤੇ ਮਹਾਰਾਜ ਨੂੰ ਫਰਿਆਦ ਕਰਦਾ ਹੈ ਕਿ ਸੱਚਾ ਪਾਤਸ਼ਾਹ ਜੀਓ, ਆਪ ਜੀ ਨੇ ਪਹਿਲੇ ਜਾਮੇ ਦੇ ਵਿੱਚ ਗੁਰੂ ਨਾਨਕ ਸਾਹਿਬ ਦੇ ਰੂਪ ਦੇ ਵਿੱਚ ਕੋਹੜੀ ਦਾ ਕੋਹੜ ਠੀਕ ਕੀਤਾ ਸੀ। ਆਪ ਜੀ ਜਦੋਂ ਤੀਜੇ ਘਰ ਵਿੱਚ ਸੀ ਗੁਰੂ ਅਮਰਦਾਸ ਜੀ ਦੇ ਰੂਪ ਵਿੱਚ, ਉਦੋਂ ਵੀ ਆਪ ਜੀ ਨੇ ਪ੍ਰੇਮੇ ਕੋਹੜੀ ਦਾ ਕੋਹੜ ਠੀਕ ਕੀਤਾ ਸੀ। ਅੱਜ ਮੈਂ ਆਪ ਜੀ ਦੇ ਦਰ ਦੇ ਉੱਤੇ ਆਇਆ ਹਾਂ, ਆਪ ਜੀ ਆਪਣੀ ਕਿਰਪਾ ਕਰੋ ਤੇ ਮੇਰਾ ਵੀ ਕੋਹੜ ਠੀਕ ਕਰੋ। ਮੇਰੇ ਕੋਲੋਂ ਇਹ ਦਰਦ ਨਹੀਂ ਬਰਦਾਸ਼ਤ ਹੁੰਦਾ, ਇਹ ਜੋ ਰੋਗ ਮੈਨੂੰ ਲੱਗ ਚੁੱਕਾ ਆ ਮੇਰੇ ਕੋਲੋਂ ਝੱਲਿਆ ਨਹੀਂ ਜਾਂਦਾ, ਮੈਂ ਬਹੁਤ ਮੁਸੀਬਤ ਵਿੱਚ ਆ। ਹੁਣ ਉੱਥੇ ਜਿੰਨੀ ਵੀ ਸੰਗਤ ਸੇਵਾ ਕਰ ਰਹੀ ਹੁੰਦੀ ਆ, ਗੁਰੂ ਸਾਹਿਬ ਉਹਨਾਂ 'ਚੋਂ ਆਵਾਜ਼ ਦੇ ਕੇ ਕਹਿੰਦੇ ਨੇ ਕਿ ਉਹ ਗੁਰਸਿੱਖ ਸਾਹਮਣੇ ਆਵੇ ਜੋ ਲੰਗਰਾਂ ਦੇ ਵਿੱਚੋਂ ਪ੍ਰਸ਼ਾਦਾ ਪਾਣੀ ਨਾ ਛਕਦਾ ਹੋਵੇ, ਪਰ ਕੋਈ ਵੀ ਸਾਹਮਣੇ ਨਹੀਂ ਆਉਂਦਾ। ਗੁਰੂ ਅਰਜਨ ਪਾਤਸ਼ਾਹ ਜੀ ਦੋ ਵਾਰ ਆਵਾਜ਼ ਦਿੰਦੇ ਨੇ, ਪਰ ਕੋਈ ਵੀ ਸਿੱਖ ਉੱਠ ਕੇ ਸਾਹਮਣੇ ਨਹੀਂ ਆਉਂਦਾ। ਫਿਰ ਗੁਰੂ ਅਰਜਨ ਪਾਤਸ਼ਾਹ ਜੀ ਬਾਬਾ ਸਿੱਧਸਰ ਸਾਈਂ ਜੀ ਨੂੰ ਉਹਨਾਂ ਦਾ ਨਾਮ ਲੈ ਕੇ ਬੁਲਾਉਂਦੇ ਨੇ ਕਿ ਭਾਈ ਗੁਰਸਿੱਖਾ, ਅਸੀਂ ਤੈਨੂੰ ਆਵਾਜ਼ ਦੇ ਰਹੇ ਹਾਂ, ਸਾਹਮਣੇ ਆਓ। ਬਾਬਾ ਸਿੱਧਸਰ ਸਾਈਂ ਜੀ ਗੁਰੂ ਸਾਹਿਬ ਦੇ ਸਨਮੁਖ ਜਾਂਦੇ ਨੇ। ਗੁਰੂ ਅਰਜਨ ਪਾਤਸ਼ਾਹ ਜੀ ਪੁੱਛਦੇ ਨੇ ਕਿ ਅਸੀਂ ਤੈਨੂੰ ਇੰਨੇ ਚਿਰ ਤੋਂ ਆਵਾਜ਼ ਦੇ ਰਹੇ ਹਾਂ, ਤੂੰ ਸਾਹਮਣੇ ਕਿਉਂ ਨਹੀਂ ਸੀ ਆ ਰਿਹਾ? ਤੇ ਬਾਬਾ ਸਿੱਧਸਰ ਸਾਈਂ ਜੀ ਜਵਾਬ ਦਿੰਦੇ ਨੇ ਕਿ ਮਹਾਰਾਜ, ਮੈਨੂੰ ਲੱਗਾ ਕਿ ਕੋਈ ਹੋਰ ਵੀ ਪ੍ਰੇਮੀ ਹੋ ਸਕਦਾ ਏ ਜੋ ਗੁਰੂ ਕਾ ਲੰਗਰਾਂ ਤੋਂ ਪ੍ਰਸ਼ਾਦਾ ਪਾਣੀ ਨਾ ਛਕਦਾ ਹੋਵੇ। ਤਾਂ ਗੁਰੂ ਸਾਹਿਬ ਕਹਿਣ ਲੱਗੇ ਕਿ ਹਾਂ, ਬਹੁਤ ਸਿੱਖ ਨੇ ਜੋ ਲੰਗਰ ਪਾਣੀ ਨਹੀਂ ਛਕਦੇ, ਪਰ ਤੇਰੇ ਵਰਗਾ ਕੋਈ nitnem ਨਹੀਂ ਹੈ। ਫਿਰ ਗੁਰੂ ਸਾਹਿਬ ਕੋਹੜੀ ਵੱਲ ਹੱਥ ਕਰਕੇ ਕਹਿੰਦੇ ਨੇ ਕਿ ਇਹ ਕੋਹੜੀ ਸਾਡੇ ਦਰ ਤੇ ਆਇਆ ਏ, ਇੱਕ ਕੰਮ ਕਰੋ, ਇਹਨੂੰ ਗਲ ਨਾਲ ਲਾਓ ਤੇ ਇਹਦਾ ਕੋਹੜ ਠੀਕ ਕਰੋ। ਬਾਬਾ ਸਿੱਧਸਰ ਸਾਈਂ ਜੀ ਸ਼ਾਂਤ ਹੋ ਕੇ ਖੜ੍ਹੇ ਰਹਿੰਦੇ ਨੇ। ਗੁਰੂ ਸਾਹਿਬ ਫਿਰ ਇੱਕ ਵਾਰ ਆਵਾਜ਼ ਦਿੰਦੇ ਨੇ, ਪਰ ਬਾਬਾ ਜੀ ਉਸੇ ਤਰ੍ਹਾਂ ਖੜ੍ਹੇ ਰਹਿੰਦੇ ਨੇ। ਗੁਰੂ ਸਾਹਿਬ ਫਿਰ ਤੀਸਰੀ ਵਾਰ ਆਵਾਜ਼ ਦੇ ਕੇ ਕਹਿੰਦੇ ਨੇ ਕਿ ਸਿੱਧਸਰ ਸਾਈਂ ਜੀ, ਆਪਣੇ ਗਲ 'ਚ ਪਾਇਆ ਹੋਇਆ ਪੱਲਾ ਇਸ ਕੋਹੜੀ ਦੇ ਨਾਲ ਛੁਹਾਓ ਤੇ ਇਸ ਦਾ ਕੋਹੜ ਠੀਕ ਕਰੋ। ਬਾਬਾ ਸਿੱਧਸਰ ਸਾਈਂ ਜੀ ਗਲ 'ਚ ਪੱਲਾ ਪਾ ਕੇ ਹੱਥ ਜੋੜ ਕੇ ਗੁਰੂ ਸਾਹਿਬ ਅੱਗੇ ਬੇਨਤੀ ਕਰਦੇ ਹਨ ਕਿ ਮਹਾਰਾਜ, ਸਾਡੇ ਵਿੱਚ ਇੰਨੀ ਕਰਾਮਾਤ ਨਹੀਂ, ਸਾਡੇ 'ਚ ਇੰਨੀ ਕਲਾ ਨਹੀਂ ਕਿ ਅਸੀਂ ਕਿਸੇ ਦਾ ਕੋਹੜ ਠੀਕ ਕਰ ਸਕੀਏ। ਬਾਬਾ ਜੀ ਦੀ ਗੱਲ ਸੁਣ ਕੇ ਗੁਰੂ ਸਾਹਿਬ ਬਚਨ ਕਰਦੇ ਨੇ ਕਿ ਤੁਸੀਂ ਆਪਣੀ ਗੱਲ ਕਰਦੇ ਹੋ, ਅਸੀਂ ਆਸ਼ੀਰਵਾਦ ਦਿੰਦੇ ਹਾਂ ਕਿ ਰਹਿੰਦੀ ਦੁਨੀਆ ਤੱਕ ਤੁਹਾਡੀ ਪੀੜ੍ਹੀ ਦੇ ਵਿੱਚ ਵੀ ਕਲਾ ਵਰਤੇਗੀ। ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਰੋਗੀ ਤੁਹਾਡੇ ਦਰ 'ਤੇ ਆਇਆ ਕਰੂਗਾ ਨਾ, ਤਾਂ ਤੁਹਾਡੀਆਂ ਪੀੜ੍ਹੀਆਂ ਦੇ ਵਿੱਚੋਂ ਕੋਈ ਵੀ ਉਸ ਨੂੰ ਆਪਣਾ ਪੱਲਾ ਛੁਆ ਕੇ ਉਸ ਦਾ ਕੋਹੜ ਠੀਕ ਕਰ ਦਿਆ ਕਰੇਗਾ। ਗੁਰੂ ਸਾਹਿਬ ਦਾ ਹੁਕਮ ਮੰਨਦਿਆਂ ਹੋਇਆਂ ਬਾਬਾ ਸਿੱਧਸਰ ਸਾਈਂ ਜੀ ਆਪਣੇ ਗਲ 'ਚ ਪਾਇਆ ਹੋਇਆ ਪੱਲਾ ਉਸ ਕੋਹੜੀ ਨੂੰ ਛੁਹਾਉਂਦੇ ਹਨ ਤੇ ਵਾਪਸ ਹੱਥ ਜੋੜ ਕੇ ਗੁਰੂ ਸਾਹਿਬ ਦੇ ਸਨਮੁਖ ਆ ਕੇ ਖੜ੍ਹੇ ਹੋ ਜਾਂਦੇ ਹਨ ਤੇ ਕਹਿੰਦੇ ਹਨ ਕਿ ਮਹਾਰਾਜ, ਮੈਂ ਬਹੁਤ ਗਰੀਬੜਾ ਜਿਹਾ ਸਿੱਖ ਹਾਂ, ਆਪ ਜੀ ਦੇ ਬਚਨ ਅਟੱਲ ਹਨ, ਕਲਾ ਵਰਤੇਗੀ, ਇਸ ਵਿੱਚ ਕੋਈ ਸ਼ੱਕ ਨਹੀਂ, ਪਰ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਇਹ ਬਿਮਾਰੀ ਬਹੁਤ ਜ਼ਿਆਦਾ ਵੱਧ ਜਾਵੇਗੀ ਜਾਂ ਕਿਸੇ ਨੂੰ ਵੀ ਇਹ ਬਿਮਾਰੀ ਹੋਵੇਗੀ ਤਾਂ ਉਹ ਸਾਡੇ ਕੋਲ ਆਵੇਗਾ, ਸਾਡੇ ਕੋਲ ਤਾਂ ਸੰਗਤ ਦਾ ਮੇਲਾ ਜਿਹਾ ਲੱਗ ਜਾਊਗਾ ਤੇ ਮੈਂ ਇੰਨਾ ਸਮਰੱਥ ਨਹੀਂ ਕਿ ਸੰਗਤ ਦੀ ਸਾਂਭ ਸੰਭਾਲ ਕਰ ਸਕਾਂ, ਉਹਨਾਂ ਨੂੰ ਪ੍ਰਸ਼ਾਦਾ ਪਾਣੀ ਛਕਾ ਸਕਾਂ। ਮੈਂ ਬਹੁਤ ਗਰੀਬੜਾ ਜਿਹਾ ਸਿੱਖ ਹਾਂ ਤੇ ਜੇਕਰ ਕੋਈ ਸਿੱਖ ਭੁੱਖਾ ਮੁੜ ਗਿਆ ਤਾਂ ਮਹਾਰਾਜ ਕਿਤੇ ਇੰਜ ਨਾ ਹੋਵੇ ਕਿ ਤੁਹਾਡੇ ਘਰ ਨੂੰ ਲਾਜ ਲੱਗ ਜਾਵੇ। ਬਾਬਾ ਜੀ ਦੀ ਇਹ ਗੱਲ ਸੁਣ ਕੇ ਗੁਰੂ ਸਾਹਿਬ ਹੁਕਮ ਕਰਦੇ ਹਨ ਕਿ ਜਦੋਂ ਵੀ ਕੱਲ੍ਹ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਰੋਗੀ ਤੁਹਾਡੇ ਦਰ ਤੇ ਆਵੇਗਾ ਤਾਂ ਉਹ ਆਪਣੇ ਘਰ ਤੋਂ ਹੀ ਪ੍ਰਸ਼ਾਦਾ ਪਾਣੀ ਛਕ ਕੇ ਆਇਆ ਕਰੇਗਾ, ਜਿਵੇਂ ਅੱਜ ਤੁਸੀਂ ਸਰੋਵਰ ਦੀ ਸੇਵਾ ਵਾਸਤੇ ਆਉਂਦੇ ਹੋ। ਤੇ ਜੋ ਵੀ ਤੁਹਾਡੇ ਘਰ ਦਾ, ਤੁਹਾਡੇ ਪਿੰਡ ਦੀ ਜੂਹ ਦਾ ਜਾਂ ਤੁਹਾਡੇ ਪੂਰੇ ਪਿੰਡ ਦਾ ਪਾਣੀ ਵੀ ਪੀ ਲਵੇਗਾ ਤਾਂ ਉਹਦੇ ਉੱਪਰ ਇਹ ਬਚਨ ਨਹੀਂ ਲਾਗੂ ਹੋਣਗੇ, ਕਿਰਪਾ ਨਹੀਂ ਵਰਤੇਗੀ। ਗੁਰੂ ਸਾਹਿਬ ਦੇ ਬਚਨ ਅਟੱਲ ਨੇ। ਤੇ ਅੱਜ ਵੀ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਚੰਬਲ ਦੇ ਵਿੱਚ ਬਾਬਾ ਸਿੱਧਸਰ ਸਾਈਂ ਜੀ ਦੇ ਗੁਰਦੁਆਰੇ ਵਿਖੇ ਕਲਾ ਵਰਤ ਰਹੀ ਏ। ਤੇ ਇਹੀ ਵਜ੍ਹਾ ਆ ਕਿ ਅੱਜ ਉਸ ਗੁਰਦੁਆਰਾ ਸਾਹਿਬ ਵਿਖੇ ਲੰਗਰ ਤਾਂ ਤਿਆਰ ਹੁੰਦਾ ਏ, ਪਰ ਜਿਹੜੇ ਵੀ ਰੋਗੀ ਉੱਥੇ ਜਾਂਦੇ ਨੇ, ਜਿਨ੍ਹਾਂ ਨੂੰ ਚਮੜੀ ਦੇ ਨਾਲ ਸੰਬੰਧਿਤ ਕਿਸੇ ਵੀ ਤਰ੍ਹਾਂ ਦਾ ਰੋਗ ਆ, ਫੰਗਲ ਇਨਫੈਕਸ਼ਨ ਆ ਜਾਂ ਹੋਰ ਵੀ ਕੋਈ ਵੀ ਰੋਗ ਆ, ਜਦੋਂ ਉਹ ਰੋਗੀ ਉਸ ਰੋਗ ਦੀ ਅਰਦਾਸ ਬੇਨਤੀ ਕਰਵਾਉਣ ਜਾਂਦੇ ਨੇ ਤਾਂ ਉੱਥੇ ਉਹਨਾਂ ਨੂੰ ਲੰਗਰ ਛਕਣ ਦੀ ਮਨਾਹੀ ਏ। ਰੋਗੀ ਦੇ ਨਾਲ ਜੋ ਪਰਿਵਾਰਕ ਮੈਂਬਰ ਗਏ ਹੁੰਦੇ ਨੇ ਜਾਂ ਹੋਰ ਰਿਸ਼ਤੇਦਾਰ ਭੈਣ ਭਰਾ ਜਿਹੜੇ ਨਾਲ ਜਾਂਦੇ ਨੇ, ਯਾਰ ਦੋਸਤ, ਉਹ ਜ਼ਰੂਰ ਉੱਥੋਂ ਲੰਗਰ ਛਕ ਸਕਦੇ ਨੇ, ਪਰ ਰੋਗੀ ਨੂੰ ਲੰਗਰ ਛਕਣ ਦੀ ਮਨਾਹੀ ਆ। ਅੱਜ ਵੀ ਜ਼ਿਲ੍ਹਾ ਤਰਨਤਾਰਨ ਪਿੰਡ ਚੰਬਲ ਦੇ ਵਿੱਚ ਗੁਰਦੁਆਰਾ ਬਾਬਾ ਸਿੱਧਸਰ ਸਾਈਂ ਜੀ ਵਿਖੇ ਰੋਗੀਆਂ ਨੂੰ ਪੱਲਾ ਛੁਆ ਕੇ ਉਹਨਾਂ ਦੇ ਰੋਗ ਦੂਰ ਕੀਤੇ ਜਾ ਰਹੇ ਨੇ। ਹੁਣ ਜਿਵੇਂ ਕਿ ਮੈਂ ਪਹਿਲਾਂ ਦੱਸਿਆ ਕਿ ਰੋਗੀ ਨੂੰ ਉਸ ਗੁਰਦੁਆਰਾ ਸਾਹਿਬ ਵਿਖੇ ਲੰਗਰ ਛਕਣ ਦੀ ਮਨਾਹੀ ਹੈ। ਇਸ ਤੋਂ ਇਲਾਵਾ ਕੁਝ ਹੋਰ ਵੀ ਨਿਯਮ ਤੇ ਮਰਿਆਦਾਵਾਂ ਨੇ ਜਿਨ੍ਹਾਂ ਦਾ ਖਿਆਲ ਰੋਗੀ ਨੂੰ ਰੱਖਣਾ ਪੈਂਦਾ ਆ। ਹੁਣ ਉਹ ਨਿਯਮ ਤੇ ਸ਼ਰਤਾਂ ਕੀ ਨੇ, ਇਹਦੇ ਬਾਰੇ ਵੀ ਗੱਲ ਕਰ ਲੈਂਦੇ ਹਾਂ, ਤਾਂ ਜੋ ਜੇ ਕਿਸੇ ਰੋਗੀ ਨੂੰ ਉੱਥੇ ਜਾਣਾ ਪਵੇ ਤਾਂ ਉਸ ਨੂੰ ਉੱਥੋਂ ਦਾ ਪਤਾ ਹੋਵੇ। ਹੁਣ ਜਦੋਂ ਕਿਸੇ ਰੋਗੀ ਨੂੰ ਉੱਥੇ ਅਰਦਾਸ ਬੇਨਤੀ ਕਰਵਾਉਣ ਵਾਸਤੇ ਜਾਣਾ ਪੈਂਦਾ ਆ ਤਾਂ ਉਹਦੇ ਵਾਸਤੇ ਉਸ ਰੋਗੀ ਨੂੰ 1.25 ਕਿੱਲੋ ਗੁੜ ਲੈ ਕੇ ਜਾਣਾ ਲਾਜ਼ਮੀ ਆ। ਜੇਕਰ ਕੋਈ ਰੋਗੀ ਗੁੜ ਨਹੀਂ ਲੈ ਕੇ ਜਾ ਸਕਦਾ ਜਾਂ ਉਹਦੇ ਮਨ 'ਚੋਂ ਵਿਸਰ ਜਾਂਦਾ ਕਿ ਗੁੜ ਲੈ ਕੇ ਵੀ ਜਾਣਾ ਸੀ, ਤਾਂ ਉੱਥੇ ਉਹ 1.25 ਕਿੱਲੋ ਗੁੜ ਦੇ ਜਿਹੜੇ ਪੈਸੇ ਆ ਉਹ ਚੜ੍ਹਾ ਸਕਦਾ ਆ। ਇਸ ਤੋਂ ਇਲਾਵਾ ਉੱਥੇ ਜੋ ਮੌਜੂਦਾ ਸੇਵਾਦਾਰ ਹੁੰਦੇ ਨੇ ਉਹਨਾਂ ਵੱਲੋਂ ਅਰਦਾਸ ਕੀਤੀ ਜਾਂਦੀ ਆ ਤੇ ਫਿਰ ਤੁਹਾਨੂੰ ਪੱਲਾ ਛੁਆਇਆ ਜਾਂਦਾ ਵਾ ਤੇ ਨਾਲ ਹੀ ਕੁਛ ਹਦਾਇਤਾਂ ਵੀ ਦਿੱਤੀਆਂ ਜਾਂਦੀਆਂ ਨੇ। ਹੁਣ ਜਿਵੇਂ ਮੰਨ ਲਓ ਕਿ ਤੁਹਾਡੇ ਕਿਸੇ ਸਰੀਰ ਦੇ ਉੱਪਰ ਕੋਈ ਰੋਗ ਆ ਤਾਂ ਉੱਥੇ ਤੁਹਾਨੂੰ ਉੱਥੇ ਇੱਕ ਰੱਖ ਦਿੱਤੀ ਜਾਂਦੀ ਆ। ਉਹ ਰੱਖ ਕੀ ਹੁੰਦੀ ਆ? ਵੈਸੇ ਤਾਂ ਉਹ ਮਿੱਟੀ ਹੁੰਦੀ ਆ ਉਸ ਪਿੰਡ ਦੀ, ਪਰ ਉਸ ਨੂੰ ਅਸੀਂ ਮਿੱਟੀ ਨਹੀਂ ਕਹਿੰਦੇ, ਉਸ ਨੂੰ ਰੱਖ ਕਹਿੰਦੇ ਆ। ਤੁਹਾਨੂੰ ਉਹ ਰੱਖ ਦਿੱਤੀ ਜਾਂਦੀ ਆ ਤੇ ਨਾਲ ਇਹ ਹਦਾਇਤ ਦਿੱਤੀ ਜਾਂਦੀ ਆ ਕਿ ਤੁਸੀਂ ਇਸ ਰੱਖ ਨੂੰ ਆਪਣੇ ਘਰ ਦੇ ਵਿੱਚ ਉਸ ਸਥਾਨ 'ਤੇ ਰੱਖਣਾ ਆ ਜਿੱਥੇ ਤੁਸੀਂ ਬੈਠ ਕੇ ਪਾਠ ਪੂਜਾ ਕਰਦੇ ਹੋ ਜਾਂ ਜਿੱਥੇ ਤੁਹਾਡੇ ਘਰ ਦੇ ਵਿੱਚ ਕੋਈ ਮੰਦਿਰ ਬਣਿਆ, ਗੁਰਦੁਆਰਾ, ਜਿਹੜੀ ਤੁਸੀਂ ਜਗ੍ਹਾ ਬਣਾਈ ਆ dharmik, ਜਿੱਥੇ ਤੁਸੀਂ ਪੋਥੀ ਵਗੈਰਾ ਰੱਖਦੇ ਹੋ, ਗੁਰੂ ਸਾਹਿਬ ਦੇ ਗੁਟਕਾ ਸਾਹਿਬ ਰੱਖਦੇ ਹੋ, ਹੈ ਨਾ, ਉਸ ਜਗ੍ਹਾ 'ਤੇ ਇਸ ਰੱਖ ਨੂੰ ਤੁਸੀਂ ਰੱਖਣਾ ਆ। ਤੇ ਹਰ ਰੋਜ਼ ਨਿੱਤਾ ਪ੍ਰਤੀ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਜਿੱਥੇ ਤੁਹਾਡੇ ਕੋਈ ਸਰੀਰ ਦਾ ਰੋਗ ਆ, ਉਸ ਰੋਗ ਦੇ ਉੱਪਰ ਉਸ ਰੱਖ ਨੂੰ ਲਗਾਉਣਾ ਹੈ ਤੁਸੀਂ ਪਾਣੀ ਦੇ ਵਿੱਚ ਹਲਕਾ ਜਿਹਾ ਗਿੱਲਾ ਕਰਕੇ। ਤੇ ਜਿੰਨੇ ਦਿਨ ਤੁਸੀਂ ਉਹ ਰੱਖ ਰੱਖ ਰਹੇ ਜੇ, ਤੁਸੀਂ ਓਨੇ ਦਿਨ ਪਰਹੇਜ਼ ਕਰਨਾ ਹੁੰਦਾ ਆ ਕਿ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਮੀਟ, ਮੱਛੀ, ਮਾਸ, ਸ਼ਰਾਬ, ਕੋਈ ਬੀੜੀ, ਤੰਬਾਕੂ, ਸਿਗਰਟ, ਕੋਈ ਵੀ ਨਸ਼ੀਲਾ ਪਦਾਰਥ ਜਿਹੜਾ ਘਰ ਦੇ ਵਿੱਚ ਨਹੀਂ ਆਉਣਾ ਤੇ ਤੁਸੀਂ ਆਪ ਵੀ ਇਸ ਦੇ ਸੇਵਨ ਤੋਂ ਬਚਣਾ ਆ ਤੇ ਜਿਹੜਾ ਕੋਈ ਇਸ ਦਾ ਸੇਵਨ ਕਰਦਾ ਵਾ ਉਹਦੀ ਸੰਗਤ ਕਰਨ ਤੋਂ ਵੀ ਬਚਣਾ ਆ। ਤੇ ਫਿਰ ਇੱਕ ਮਰਿਆਦਾ ਇਹ ਵੀ ਦੱਸੀ ਜਾਂਦੀ ਆ ਕਿ ਜੇਕਰ ਤੁਸੀਂ ਵਿਆਹੇ ਹੋਏ ਹੋ ਤਾਂ ਜਿੰਨਾ ਚਿਰ ਤੁਹਾਡੀ ਉਹ ਰਹਿਤ ਚੱਲ ਰਹੀ ਆ, ਤੁਸੀਂ ਰੱਖ ਰੱਖੀ ਹੋਈ ਹੈ ਜਿੰਨੇ ਦਿਨ ਵਾਸਤੇ, ਹੈ ਨਾ, ਓਨੇ ਦਿਨ ਤੁਸੀਂ ਆਪਣੀ ਪਤਨੀ ਦੇ ਨਾਲ ਗ੍ਰਸਤ ਵੀ ਨਹੀਂ ਕਰਨਾ।
ਆਪਣੇ ਸਰੀਰ ਨੂੰ ਸੁੱਚਾ ਰੱਖਣਾ ਆ। ਵੈਸੇ ਤਾਂ ਆਮ ਕੇਸਾਂ ਦੇ ਵਿੱਚ ਤਕਰੀਬਨ 40 ਦਿਨ ਦੀ ਮਰਿਆਦਾ ਦੱਸੀ ਜਾਂਦੀ ਹੈ ਤੇ 40 ਦਿਨ ਦੇ ਵਿੱਚ ਜਿਹੜਾ ਰੋਗ ਆ ਉਹ ਬਿਲਕੁਲ ਠੀਕ ਹੋ ਜਾਂਦਾ ਆ। ਪਰ ਜੇਕਰ ਤੁਹਾਡਾ ਰੋਗ ਜ਼ਿਆਦਾ ਆ, 40 ਦਿਨ ਤੋਂ ਵੱਧ ਵੀ ਲੱਗਦੇ ਆ, ਤਾਂ ਫਿਰ ਵੀ ਤੁਸੀਂ 40 ਦਿਨ ਤੋਂ ਉੱਪਰ ਜਿੰਨੇ ਦਿਨ ਵੀ ਲੱਗਦੇ ਆ ਓਨੇ ਦਿਨ ਹੀ ਉਹਨਾਂ ਨਿਯਮਾਂ ਦੀ ਪਾਲਣਾ ਕਰਨੀ ਆ ਤੇ ਉਸੇ ਤਰ੍ਹਾਂ ਰੱਖ ਲਗਾਉਣੀ ਆ। ਤੇ ਫਿਰ ਜਦੋਂ ਤੁਹਾਡਾ ਰੋਗ ਠੀਕ ਹੋ ਜਾਂਦਾ ਆ ਤਾਂ ਤੁਸੀਂ ਉਸ ਕੁੱਜੇ ਨੂੰ, ਤੇ ਜੇਕਰ ਤੁਹਾਡੀ ਰੱਖ ਬਚੀ ਆ ਤੇ ਉਸ ਰੱਖ ਨੂੰ ਵੀ ਉਸ ਕੁੱਜੇ ਦੇ ਸਮੇਤ ਹੀ ਜਲ ਪ੍ਰਵਾਹ ਕਰ ਦੇਣਾ ਆ। ਤੇ ਫਿਰ ਆਪਣੀ ਸ਼ਰਧਾ ਦੇ ਅਨੁਸਾਰ ਤੁਸੀਂ ਉਸ ਗੁਰਦੁਆਰਾ ਸਾਹਿਬ ਜਾ ਕੇ ਲੰਗਰਾਂ ਵਾਸਤੇ ਰਾਸ਼ਨ ਜਿਹੜਾ ਆ ਉਹਦੀ ਸੇਵਾ ਵੀ ਕਰ ਸਕਦੇ ਜੇ, ਜਾਂ ਫਿਰ ਉਸ ਰਾਸ਼ਨ ਦੇ ਬਦਲੇ ਤੁਸੀਂ ਮਾਇਆ ਦੀ ਸੇਵਾ ਕਰ ਸਕਦੇ ਜੇ। ਜਾਂ ਮੰਨ ਲਓ ਕਿ ਕੋਈ ਮਾਈ ਭਾਈ ਦੂਰ ਦੁਰਾਡੇ ਤੋਂ ਆ, ਵਾਪਸ ਦੁਬਾਰਾ ਉੱਥੇ ਨਹੀਂ ਜਾ ਸਕਦਾ, ਤਾਂ ਤੁਸੀਂ ਕੀ ਕਰਨਾ ਕਿ ਤੁਸੀਂ ਆਪਣੇ ਇਲਾਕੇ ਦੇ ਵਿੱਚ ਹੀ ਕੰਜਕਾਂ ਬਿਠਾ ਕੇ ਉਹਨਾਂ ਨੂੰ ਪ੍ਰਸ਼ਾਦਾ ਪਾਣੀ ਛਕਾ ਦੇਣਾ ਆ। ਅੱਛਾ, ਹੁਣ ਇੱਕ ਗੱਲ ਹੋਰ ਆ, ਕਈ ਵਾਰ ਇੱਦਾਂ ਵੀ ਹੁੰਦਾ ਨਾ ਕਿ ਕੋਈ ਵੀਰ ਭਰਾ ਇੱਦਾਂ ਦਾ ਹੁੰਦਾ ਆ ਜਿਹੜੇ ਆਪਣੇ ਘਰਾਂ 'ਚ ਨਹੀਂ ਰਹਿੰਦੇ, ਬਾਹਰ ਕਿਸੇ ਦੂਸਰੇ ਸ਼ਹਿਰਾਂ ਦੇ ਵਿੱਚ ਦੂਸਰੇ ਥਾਵਾਂ 'ਤੇ ਜੋਬ ਵਗੈਰਾ ਕਰਦੇ ਨੇ, ਤੇ ਉਹਨਾਂ ਨੂੰ ਇਹ ਹੁੰਦਾ ਕਿ ਮੈਂ ਰੱਖ ਨਹੀਂ ਰੱਖ ਸਕਦਾ ਕਿਉਂਕਿ ਮੇਰੇ ਉੱਥੇ ਉਨੀ ਸੁਚਮਤਾ ਨਹੀਂ ਰਹਿੰਦੀ। ਤਾਂ ਉਹਨਾਂ ਵਾਸਤੇ ਬਾਬੇ ਇੱਕ ਹਦਾਇਤ ਕਰਦੇ ਨੇ, ਉਹ ਕਹਿੰਦੇ ਨੇ ਕਿ ਤੁਸੀਂ ਇੱਕ ਕੰਮ ਕਰੋ ਕਿ ਤੁਸੀਂ ਕੋਈ ਇੱਕ ਦਿਨ ਚੁਣ ਲਵੋ। ਜਿਵੇਂ ਮੰਨ ਲਓ ਕਿ ਤੁਸੀਂ ਐਤਵਾਰ ਚੁਣਦੇ ਹੋ, ਹੈ ਨਾ, ਫਿਰ ਤੁਹਾਨੂੰ ਕੀ ਹੁੰਦਾ ਕਿ ਹਫ਼ਤੇ ਬਾਅਦ ਐਤਵਾਰ ਦੇ ਐਤਵਾਰ ਜਾ ਕੇ ਤੁਸੀਂ ਉੱਥੇ ਇਸ਼ਨਾਨ ਕਰ ਸਕਦੇ ਹੋ ਲਗਾਤਾਰ 40 ਦਿਨ ਵਾਸਤੇ। ਤੇ ਬਾਕੀ ਜਿਹੜੀ ਰਹਿਤ ਆ ਉਹ ਤੁਹਾਨੂੰ ਉਸੇ ਤਰ੍ਹਾਂ ਰੱਖਣੀ ਪਊਗੀ, ਬਸ ਫਰਕ ਇੰਨਾ ਆ ਕਿ ਤੁਸੀਂ ਰੱਖ ਨਹੀਂ ਲਗਾਉਣੀ, ਤੁਸੀਂ ਇਸ਼ਨਾਨ ਕਰਨਾ ਆ, ਤੇ ਇਹਦੇ ਨਾਲ ਵੀ ਜਿਹੜਾ ਤੁਹਾਡਾ ਰੋਗ ਆ ਨਾ ਉਹ ਠੀਕ ਹੋ ਜਾਊਗਾ। ਬਾਕੀ ਜੋ ਸੇਵਾਦਾਰ ਉੱਥੇ ਹੁੰਦੇ ਨੇ ਉਹ ਵੀ ਹਦਾਇਤ ਕਰਦੇ ਨੇ ਕਿ ਅੱਧਾ ਰੋਗ ਤੁਹਾਡਾ ਪੱਲਾ ਛੋਹਣ ਦੇ ਨਾਲ ਠੀਕ ਹੋਊਗਾ ਤੇ ਅੱਧਾ ਰੋਗ ਤੁਹਾਡੀ ਸ਼ਰਧਾ ਨਾਲ, ਤੁਹਾਡੀ ਮਾਨਤਾ ਨਾਲ ਠੀਕ ਹੋਊਗਾ। ਸੋ ਬੇਨਤੀ ਆ ਕਿ ਸ਼ਰਧਾ ਜ਼ਰੂਰ ਰੱਖਣੀ ਆ ਗੁਰੂ ਸਾਹਿਬ ਦੇ ਵਿੱਚ ਆਪਾਂ। ਸੋ ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ, ਤੇ ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਲੱਗੀ ਤਾਂ ਮੈਨੂੰ ਇੱਕ ਵਾਰ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਵੇਂ ਤੁਹਾਨੂੰ ਸਾਡੀ ਵੀਡੀਓ ਦਾ ਇੰਤਜ਼ਾਰ ਰਹਿੰਦਾ ਆ, ਮੈਨੂੰ ਵੀ ਤੁਹਾਡੇ ਕਮੈਂਟਾਂ ਦਾ ਬਹੁਤ ਹੀ ਬੇਸਬਰੀ ਨਾਲ ਇੰਤਜ਼ਾਰ ਰਹਿੰਦਾ ਆ। ਤੇ ਇਹ ਤਾਂ ਸੀ ਇੱਕ ਗੁਰਦੁਆਰਾ ਸਾਹਿਬ ਦੀ ਗੱਲ ਜਿੱਥੇ ਅੱਜ ਵੀ ਗੁਰੂ ਸਾਹਿਬ ਵੱਲੋਂ ਕੀਤੇ ਹੁਕਮਾਂ ਦੀ ਕਲਾ ਵਰਤ ਰਹੀ ਹੈ। ਤੇ ਜੇਕਰ ਤੁਸੀਂ ਚਾਹੁੰਦੇ ਨੇ ਕਿ ਮੈਂ ਅਜਿਹੇ ਹੋਰ ਗੁਰਦੁਆਰਾ ਸਾਹਿਬ ਦੀ ਗੱਲ ਕਰਾਂ ਤਾਂ ਆਪਾਂ ਕੀ ਕਰਾਂਗੇ ਕਿ ਇੱਕ ਪੂਰੀ ਸੀਰੀਜ਼ ਹੀ ਇੱਦਾਂ ਗੁਰਦੁਆਰਾ ਸਾਹਿਬ 'ਤੇ ਬਣਾ ਲਾਂਗੇ, ਜਿਹਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਜੋ ਗੁਰੂ ਸਾਹਿਬ ਨੇ ਹੁਕਮ ਕੀਤੇ ਨੇ ਤੇ ਜਿਨ੍ਹਾਂ ਗੁਰਦੁਆਰਾ ਸਾਹਿਬ ਦੇ ਵਿੱਚ ਅੱਜ ਵੀ ਕਲਾ ਵਰਤ ਰਹੀ ਆ, ਤਾਂ ਉਹਨਾਂ ਗੁਰਦੁਆਰਾ ਸਾਹਿਬ ਦਾ ਆਪਾਂ ਜਿਹੜਾ ਇਤਿਹਾਸ ਆ ਉਹ ਐਕਸਪਲੋਰ ਕਰਾਂਗੇ ਤੇ ਨਾਲ ਹੀ ਦੱਸਾਂਗੇ ਕਿ ਉਹਨਾਂ ਗੁਰਦੁਆਰਾ ਸਾਹਿਬ ਦੇ ਵਿੱਚ ਕੀ ਬਖਸ਼ਿਸ਼ ਕੀਤੀ ਆ ਗੁਰੂ ਸਾਹਿਬ ਨੇ ਸਾਨੂੰ। ਤੇ ਜੇਕਰ ਤੁਸੀਂ ਚਾਹੁੰਦੇ ਜੇ ਕਿ ਮੈਂ ਅਜਿਹੇ ਹੋਰ ਗੁਰਦੁਆਰਾ ਸਾਹਿਬ ਦੇ ਉੱਪਰ ਵੀਡੀਓ ਲੈ ਕੇ ਆਵਾਂ ਤਾਂ ਕਮੈਂਟਾਂ ਦੇ ਵਿੱਚ ਇੱਕ ਵਾਰ ਵਾਹਿਗੁਰੂ ਜ਼ਰੂਰ ਲਿਖ ਦਿਓ, ਤੇ ਮੈਂ ਉਮੀਦ ਕਰਦਾ ਕਿ ਤੁਸੀਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਹੋਊਗਾ। ਤੇ ਜੇ ਤੁਸੀਂ ਚਾਹੁੰਦੇ ਹੋ ਕਿ ਸਾਡੀ ਇਹ ਵੀਡੀਓ ਹੋਰ ਸੰਗਤ ਤੱਕ ਪਹੁੰਚੇ, ਖਾਸ ਕਰਕੇ ਉਹਨਾਂ ਤੱਕ ਜਿਨ੍ਹਾਂ ਨੂੰ ਚਮੜੀ ਦੇ ਨਾਲ ਰਿਲੇਟਡ ਕੋਈ ਰੋਗ ਆ ਜੋ ਠੀਕ ਨਹੀਂ ਹੋ ਰਿਹਾ, ਬਹੁਤ ਸਮਾਂ ਇਲਾਜ ਵੀ ਕਰਵਾ ਲਿਆ ਉਹਨਾਂ ਨੇ ਪਰ ਫਰਕ ਨਹੀਂ ਪੈ ਰਿਹਾ, ਤਾਂ ਉਸ ਗੁਰਦੁਆਰਾ ਸਾਹਿਬ ਜ਼ਰੂਰ ਜਾਣ। ਤੇ ਜੇਕਰ ਤੁਸੀਂ ਚਾਹੁੰਦੇ ਹੋ ਕਿ ਸਾਡੀ ਵੀਡੀਓ ਉਹਨਾਂ ਤੱਕ ਪਹੁੰਚੇ ਤਾਂ ਇਸ ਵੀਡੀਓ ਨੂੰ ਉਹਨਾਂ ਦੇ ਨਾਲ ਜ਼ਰੂਰ ਸ਼ੇਅਰ ਕਰਿਓ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।